ਮਾਮਾ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਆਪਾਂ ਕਿਸੇ ਵੀ ਪਿੰਡ 'ਚ ਜਾਂਦੇ ਹਾਂ ਹਨਾ, ਜਿਵੇਂ ਵੀ ਮੈਂ ਆਪਦੇ ਪਿੰਡ 'ਚ ਹੀ ਦੇਖਿਆ ਵੀ ਉੱਥੇ ਜਿਹੜੇ ਮਜਬੀ ਸਿੱਖ ਹੁੰਦੇ ਆ, ਉਹਨਾਂ ਦੇ ਘਰ ਜਿਹੜੇ ਉਹ ਫਿਰਨੀ ਫਿਰਨੀ ਤੇ ਹੀ ਹੁੰਦੇ ਆ। ਇਹ ਐਂ ਕਾਹਤੋਂ ਹੁੰਦਾ ਜੀ?
ਬਹੁਤ ਵਧੀਆ ਤੇਰਾ ਇਹ ਸਵਾਲ ਹੈ। ਅਸਲ ਦੇ ਵਿੱਚ ਇਸ ਚੀਜ਼ ਦਾ ਪਿਛੋਕੜ ਪੁਰਾਣੇ ਸਮੇਂ ਦੇ ਨਾਲ ਹੈ। ਪੁਰਾਣੇ ਸਮੇਂ ਦੇ ਵਿੱਚ ਜਿਹੜਾ ਜਾਤੀਵਾਦ ਬਹੁਤ ਜ਼ਿਆਦਾ ਸੀਗਾ,
ਹਾਂਜੀ।
ਜਿਹੜੇ ਆਪਣੇ ਆਪ ਨੂੰ ਉੱਚੀ ਜਾਤੀ ਦਾ ਸਮਝਦੇ ਸੀ, ਉਹ ਮਜ਼੍ਹਬੀ ਸਿੱਖਾਂ ਨਾਲ, ਰਵਿਦਾਸੀਏ ਸਿੱਖਾਂ ਨਾਲ ਜਾਂ ਹੋਰ ਜਿਨ੍ਹਾਂ ਨੂੰ ਅਖੌਤੀ ਛੋਟੀਆਂ ਜਾਤਾਂ ਕਿਹਾ ਜਾਂਦਾ ਹੈ, ਉਹਨਾਂ ਦੇ ਨਾਲ ਨਫ਼ਰਤ ਕਰਦੇ ਸੀ। ਇੱਥੋਂ ਤੱਕ ਨਫ਼ਰਤ ਕਰਦੇ ਸੀ ਕਿ ਉਹਨਾਂ ਦਾ ਉਹ ਪਰਛਾਵਾਂ ਤੱਕ ਬਰਦਾਸ਼ਤ ਨਹੀਂ ਕਰਦੇ ਸੀਗੇ।
ਹਾਂਜੀ।
ਜੇ ਕਿਤੇ ਪਰਛਾਵਾਂ ਪੈ ਜਾਂਦਾ ਸੀ ਨਾ, ਤੇ ਉਹ ਇਸ ਚੀਜ਼ ਤੋਂ ਵੀ ਬਹੁਤ ਕਿੜ ਮੰਨਦੇ ਸੀਗੇ।
ਹਾਂਜੀ।
ਇੰਨਾ ਕੁ ਮੈਂ ਪੜ੍ਹਿਆ ਕਿ ਛੋਟੀਆਂ ਜਾਤਾਂ ਵਾਲਿਆਂ ਨੂੰ ਮਗਰ ਝਾਫੇ ਬੰਨ੍ਹ ਕੇ ਤੁਰਨਾ ਪੈਂਦਾ ਸੀ ਕਿ ਉਹਨਾਂ ਦੀ ਪੈੜ ਆ ਨਾ ਜਿਹੜੀ, ਉਹ ਧਰਤੀ 'ਤੇ ਨਾ ਪੈ ਜਾਵੇ, ਉਹ ਆਪਦੀ ਆਪ ਧਰਤੀ ਤੋਂ ਪੈੜ ਵੀ ਖਤਮ ਹੋ ਜਾਏ। ਅਤੇ ਗਲ ਦੇ ਵਿੱਚ ਕੁੱਜੇ ਬੰਨੇ ਹੁੰਦੇ ਸੀ, ਜਿਹਦੇ ਵਿੱਚ ਉਹ ਥੁੱਕਦੇ ਸੀ। ਥੁੱਕ ਵੀ ਕਿਤੇ ਕੁਦਰਤੀ ਆ ਜਾਂਦਾ ਸੀ ਨਾ, ਤੇ ਥੁੱਕ ਵੀ ਨਹੀਂ ਸਕਦੇ ਸੀ। ਇੰਨੀ ਕੁ ਉਹਨਾਂ ਲੋਕਾਂ ਦੇ ਨਾਲ ਉਹ ਪੁਰਾਣੇ ਸਮਿਆਂ ਦੇ ਵਿੱਚ ਜਾਤੀ ਵਿਤਕਰਾ ਹੋਇਆ ਕਰਦਾ ਸੀ।
ਹਾਂਜੀ।
ਇੱਕ ਤਾਂ ਇਸ ਕਰਕੇ ਉਹਨਾਂ ਲੋਕਾਂ ਨੂੰ ਪਿੰਡਾਂ ਤੋਂ ਬਾਹਰ ਘਰ ਬਣਾਏ, ਘਰ ਬਣੇ ਹੁੰਦੇ ਸੀ, ਵਿਹੜੇ ਕਹਿੰਦੇ ਸੀ ਉਹਨਾਂ ਨੂੰ, ਅੱਜ ਵੀ ਵਿਹੜੇ ਹੀ ਕਹਿੰਦੇ ਆ।
ਹਾਂਜੀ। ਹਾਂਜੀ।
ਦੂਸਰੀ ਗੱਲ ਇਹ ਹੈ ਵੀ ਪੁਰਾਣੇ ਸਮਿਆਂ ਦੇ ਵਿੱਚ ਹਮਲਾਵਰ ਧਾੜਵੀ ਲੋਕ, ਲੁਟੇਰੇ ਆਉਂਦੇ ਸੀ, ਤਾਂ ਉਹਦਾ ਇੱਕੋ ਇੱਕ ਮਕਸਦ ਇਹ ਹੁੰਦਾ ਸੀ ਕਿ ਜਿਹੜੇ ਬਾਹਰੋਂ ਲੁਟੇਰੇ ਆਉਣਗੇ, ਧਾੜਵੀ ਆਉਣਗੇ, ਤਾਂ ਉਹ ਪਹਿਲਾਂ ਸਭ ਤੋਂ ਉਹਨਾਂ ਲੋਕਾਂ ਦੇ ਘਰਾਂ 'ਚ ਪੈਣਗੇ, ਤਾਂ ਫਿਰ ਉਹ ਮੁਕਾਬਲਾ ਕਰਨਗੇ। ਇੱਕ ਤਾਂ ਉਹ ਤਾਕਤ ਪੱਖ ਤੋਂ ਅਮੀਰ ਹੁੰਦੇ ਸੀਗੇ, ਜਰਵਾਣੇ ਹੁੰਦੇ ਸੀ, ਤਕੜੇ ਹੁੰਦੇ ਸੀ, ਅਤੇ ਇੱਕ ਗਰੀਬ ਤਾਂ ਮਾਰਾ ਹੀ ਮਾਰਿਆ ਹੁੰਦਾ।
ਹਾਂਜੀ। ਹਾਂਜੀ।
ਦੂਜੀ ਗੱਲ ਇੱਕ ਇਹ ਹੁੰਦੀ ਸੀ ਵੀ ਇਹ ਪਸ਼ੂ ਪਸ਼ੂ ਰੱਖਦੇ ਹੁੰਦੇ ਸੀ, ਤਾਂ ਕਰਕੇ ਇਹਨਾਂ ਨੂੰ ਪਿੰਡ ਤੋਂ ਬਾਹਰ ਹੀ ਘਰ ਰੱਖੇ ਜਾਂਦੇ ਸੀ ਇਹਨਾਂ ਦੇ। ਅਤੇ ਅੱਜ ਵੀ ਤੁਸੀਂ ਵੇਖੋਗੇ, ਤਕਰੀਬਨ ਕਿਸੇ ਪਿੰਡ 'ਚ ਚਲੇ ਜਾਓ, ਤੁਹਾਨੂੰ ਮਜ਼੍ਹਬੀ ਸਿੱਖਾਂ ਦੇ ਘਰ, ਜਿਨ੍ਹਾਂ ਨੂੰ ਵਿਹੜਾ ਕਹਿੰਦੇ ਆ, ਉਹ ਤਕਰੀਬਨ ਪਿੰਡਾਂ ਤੋਂ ਬਾਹਰਲੇ ਪਾਸੇ ਮਿਲੂਗਾ।
ਹਾਂਜੀ। ਹਾਂਜੀ।
ਇਹ ਜਾਤੀ ਵਿਤਕਰਾ ਪੁਰਾਣੇ ਸਮਿਆਂ ਤੋਂ ਚੱਲਿਆ ਆ ਰਿਹਾ ਸੀ। ਅੱਜ ਤਾਂ ਬਹੁਤ ਪੜ੍ਹੇ ਲਿਖੇ ਲੋਕ ਹੋ ਗਏ।
ਹਾਂਜੀ।
ਅੰਬੇਦਕਰ ਸਾਹਿਬ, ਧੰਨ ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦੀ ਫਿਲਾਸਫੀ ਦੇ ਨਾਲ ਅੱਜ ਜਾਤੀ ਵਿਤਕਰਾ ਖਤਮ ਹੋ ਗਿਆ, ਪਰ ਅਜੇ ਵੀ ਕਈਆਂ ਲੋਕਾਂ ਦੇ ਵਿੱਚ ਹੈਗਾ।
ਹਾਂਜੀ ਹਾਂਜੀ।
ਪਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕੋ ਬਾਟੇ ਦੇ ਵਿੱਚ ਅੰਮ੍ਰਿਤ ਛਕਾ ਕੇ ਇਹ ਜਾਤੀ ਵਿਤਕਰਾ ਖਤਮ ਕਰਤਾ। ਪਰ ਫਿਰ ਵੀ ਤੇਰਾ ਇਹ ਸਵਾਲ ਆ ਬਹੁਤ ਲੋਕਾਂ ਦੇ ਦਿਮਾਗ 'ਚ ਆਉਂਦਾ ਹੋਣਾ, ਬੱਚਿਆਂ ਦੇ ਦਿਮਾਗ 'ਚ ਆਉਂਦਾ ਹੋਣਾ, ਕੀ ਕਾਰਨ ਸੀ ਕਿ ਇਹ ਘਰ ਪਿੰਡਾਂ ਤੋਂ ਬਾਹਰ ਹੀ ਹੁੰਦੇ ਸੀ, ਫਿਰਨੀਆਂ 'ਤੇ ਹੁੰਦੇ ਸੀਗੇ, ਪਿੰਡ ਦੇ ਵਿੱਚ ਵੀ ਬਹੁਤ ਘੱਟ ਹੁੰਦੇ ਆ।
ਹਾਂਜੀ।
ਜੇਕਰ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਜੇ ਜੇ ਇਸ ਵੀਡੀਓ ਦਾ ਪਿਛੋਕੜ ਜਾਂ ਇਸ ਵੀਡੀਓ ਦਾ ਕੋਈ ਤੁਹਾਨੂੰ ਇਹਨਾਂ ਘਰਾਂ ਦੇ ਬਾਹਰ ਕਾਰਨ ਹੋਰ ਵੀ ਕੋਈ ਹੋਇਆ ਤਾਂ ਵੀ ਦੱਸਿਓ ਜੋ। ਆਪਣਾ ਚੈਨਲ Khokhar muktsar wala YouTube 'ਤੇ ਸਬਸਕ੍ਰਾਈਬ ਕਰੋ ਅਤੇ Facebook 'ਤੇ ਫਾਲੋ ਕਰੋ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ।